ਪੰਜਾਬ ਕੋਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਨੈਕਸਟ ਜਨਰੇਸ਼ਨ ਲਰਨਿੰਗ ਵਿਸ਼ੇ ਤੇ ਸੂਬਾ ਪੱਧਰੀ ਸਮਾਗਮ ਕਰਵਾਇਆ ਗਿਆ ਜਿਸ 'ਚ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਅਧਿਆਪਕਾਂ, ਬੁੱਧੀਜੀਵੀਆਂ ਤੇ ਬੋਰਡ ਦੇ ਸਿੱਖਿਆ ਨਾਲ ਸੰਬੰਧਿਤ ਮਹਾਰਾ ਨੇ ਹਿੱਸਾ ਲਿਆ ਸਮਾਗਮ ਦੌਰਾਨ ਕਮੇਟੇ ਵਿੱਚ ਸਿੱਖਿਆ ਦੇ ਖੇਤਰ 'ਚ ਹੋਣ ਵਾਲੀਆਂ ਤੱਦੀਨੇ ਅਤੇ ਦਰਪੇਸ਼ ਚੁਣੌਤੀਆਂ ਬਾਰੇ ਵਿਚਾਰ-ਵਟਾਂਦਰਾ ਕੀਤਾ ਗਿਆ ਉਚੇਤਕ ਤੌਰ ਤੇ ਮੱਧਿਆਨ ਅਤੇ ਨੈਤਿਕ ਕਦਰਾਂ-ਕੀਮਤਾਂ ਤੇ ਪਾਠਿਤ ਕਿਰਾਵਾਂ ਭਾਰੇ ਰੀਤਾਂ ਤੇ ਤੌਂਦਿਆਂ ਨੀਤੀਆਂ ਵਾਲੇ ਉਪਰਾਹਾਂ ਬਾਰੇ ਸੁਝਾਅ ਦਿੱਤੇ ਗਏ ਸਮਾਗਮ ਦੌਰਾਨ ਹਰਿਆਣਾ ਦੇ ਮੁਖ ਸਕੱਤਰ ਸੰਜੀਵ ਕੌਸ਼ਲ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਬੋਰਡ ਦੇ ਚੇਅਰਪਰਸਨ ਬੀਬੀ ਸਤਵੀਰ ਪੇਦੀ ਨੇ ਮੁੱਖ ਮਹਿਮਾਨ ਦੇ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਜੁੜਾ ਬਾਰੇ ਚਰਚਾ ਕਰਦਿਆਂ ਦੱਸਿਆ ਕਿ ਉਹਨਾਂ ਦੇ ਸਹਿਪਾਠੀ ਰਹੇ ਸੰਜੀਵ ਕੌਸ਼ਲ ਨੇ 1979 ਚ ਪੰਜਾਬ ਸਕੂਲ ਸਿੱਖਿਆ ਬੋਰਡ ਦੀ 10ਵੀਂ ਜਮਾਤ ਚੋਂ ਸਿਖਰਲਾ ਸਥਾਨ ਹਾਸਲ ਕੀਤਾ ਸੀ ਮਿਕਸ ਕਰਤ ਰਹੇ ਬੋਰ ਨਾਲ ਚੁਗੀਆਂ ਯਾਦਾਂ ਤੇ ਦਰਪੇਸ਼ ਔਂਕੜਾ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਉਹਨਾਂ ਸਾਰਿਆਂ ਨੂੰ ਵਿਸ਼ੇਸ਼ ਤੌਰ ਤੇ ਵਿਦਿਆਰਥੀਆਂ ਨੂੰ ਉਮਿਆਤੀ ਪਦ rankingtਾ અપਨਾਉ ਅਤੇ ਅਧਿਆਪਕਾਂ ਦਾ ਸਤਿਕਾਰ ਕਰਨ ਦੀ ਸਲਾਹ ਦਿੱਤੀ ਤੇ ਕਈ ਜੁਝਾ ਦੇ ਬਾਰੇ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਕਿ ਫਰਮ ਨੈਕਸਟ ਜਨਰੇਸ਼ਨ ਲਰਨਿੰਗ ਦੇ ਜੋ ਜੋ ਕੰਮ ਕੀਤੇ ਗਏ ਉਹ ਖਤਮ ਨੇ बच्चों अच्छा मैं कहना चाहवा स्टूडेंट को परसिवेरेंस एफर्ट हार्डवर्कल्स और बहुत ज्यादा ये नहीं है जरूरी कि टॉप नहीं आना है फर्स्ट ही आना रिजल्ट अच्छे हो ठीक है बहुत अच्छी गल है ना बहुत अच्छा है तब भी ठीक है जिंदगी चुनाव बहुत नहीं है। ਸਮਾਗਮ ਦੌਰਾਨ ਇਸ ਸਾਲ ਦੀ ਸਲਾਨਾ ਪ੍ਰੀਖਿਆ ਦੇ 10ਵੇਂ ਜਮਾਤ ਦੇ ਪਹਿਲਾ ਸਥਾਨ ਹਾਸਲ ਕਰਨ ਵਾਲੀ ਅਦਿਤੀ ਕੁਮਾਰੀ ਨੂੰ ਸਨਮਾਨਿਤ ਕੀਤਾ ਗਿਆ। ਮਗਰੋਂ ਅਦਿਤੀ ਨੇ ਸਨਮਾਨ ਲਈ ਬੋਰਡ ਦਾ ਧੰਨਵਾਦ ਕਰਦੇ ਹਾਂ ਵਿਦਿਆਰਥੀਆਂ ਨੂੰ ਲਗਨ ਅਤੇ ਮਿਹਨਤ ਨਾਲ ਪੜ੍ਹਾਈ ਕਰਨ ਲਈ ਪ੍ਰੇਰਿਆ। ਬੱਚਿਆਂ ਨੂੰ ਕਹਿਣਾ ਚਾਹੂੰਗੀ ਕਿ ਉਹ ਕਿਸੇ ਚੀਜ਼ ਵਾਸਤੇ ਪ੍ਰੈਸ਼ਰਾਈਜ਼ ਨਾ ਹੋਣ। ਕਨਸੈਪਟ ਕਲੀਅਰ ਕਰਨ ਵੱਲ ਧਿਆਨ ਦੇਣ ਤੇ ਬਿਨਾਂ ਪ੍ਰੈਸ਼ਰ ਤੇ ਪੜ੍ਹਾਈ ਕਰਨ। ਕਾਰਗਿਲ ਵਿਜੇ ਦਿਵਸ ਤੇ